ਓੰਕਾਰ ਜਪ ਨਿਰਗੁਣ ਬਸੈ ਸੁਭਾਈ, ਤਬ ਸਿਵ ਸ਼ਬਦ ਕਹੋ ਕਿਤ ਠਾਈ। ਜਬ ਆਪੇ ਆਪ ਆਪਣੀ ਜੋਤ ਧਰੈ, ਤਬ ਕਉਨ ਲੜਾਰ ਕਉਨ ਲਗ ਲੜਾਇ। ਆਪਣ ਜੋਤ ਆਪ ਜਾਣੈ ਹਾਰ, ਨਾਨਕ ਠਾਕੁਰ ਅਗਮ ਅਪਾਰ। ਅਵਿਨਾਸੀ ਸੁਖ ਆਪਣੇ ਆਸਨ, ਜਨਮ ਮਰਨ ਕੋ ਕਹਾਂ ਬਨਾਸਨ। ਜਬ ਪੂਰਨ ਜਬ ਤਬ ਸੋਏ, ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਜਬ ਅਬਗਤ ਅਗਤ ਪ੍ਰਭ ਏਕਾ, ਤਬ ਚਤੁਰ ਗੁਪਤ ਰਾਜੇ, ਤਬ ਕੌਣ ਬੰਧਨ ਬਾਜੇ।
ਅੱਜ ਓਪਨਿੰਗ ਅੱਜ ਓਪਨਿੰਗ ਹੈ ਅੱਜ
ਆਪਣੇ ਆਪ ਆਪ ਹੀ ਅਜਰ ਜਾ ਨਾਨਕ ਆਪਣ ਚੰਗਿਆਈ ਪ੍ਰਜਾ।
ਰੌਣਕ ਵਿਲਾ ਵਾ ਪੈਲਸ ਖੋਲ੍ਹਿਆ ਇਹਨਾਂ ਨੂੰ, ਅੱਜ ਓਪਨਿੰਗ ਹੈ ਪੰਜ ਤਰੀਕ ਪੰਜ ਗਿਆਰਾਂ ਦੋ ਹਜ਼ਾਰ ਪੱਚੀ।
ਜੈ ਨਿਰੰਜਨ ਪੁਰਖ ਪੁਰਖ ਬਜੋਤਾ, ਤੈ ਤੁਮ ਨਰਕ ਕਿਆ ਤੋਤਾ। ਜਹ ਨਿਰੰਜਨ ਨਿਰੰਕਾਰ ਨਿਰਗੁਣ, ਤੈ ਕਉ ਬੇਗਾ ਨਾਹਿ ਸਮਾਰ। ਜਬ ਆਪਣੀ ਸੋਭਾ ਆਪਣ ਸੰਗ ਬਨਾਈ, ਤਬ ਕਵਣ ਮਾਇ ਪਾ ਮਿੱਤਰ ਸੁਤ ਭਾਈ। ਜੈ ਸਰਬ ਕਲਾ ਆਪੇ ਪ੍ਰਵੀਨ, ਤੈ ਵੇਦ ਕਤੇਬ ਕਹਾਂ ਕੋ ਚੀਨ। ਜਬ ਆਪਣੇ ਆਪੇ ਆਪੇ ਅਵਤਾਰੈ, ਤਬ ਸਗਨ ਅਪਸਗਨ ਕਹਾਂ ਵਿਚਾਰੈ। ਜੈ ਆਪਣੀ ਜੋਤ ਆਪਣੇ ਆਪ ਲੇਰਾ, ਤੈ ਕਹੂੰ ਠਾਕੁਰ ਗੁਣ ਕਹੀਐ ਤੇਰਾ। ਬਿਸਮਨ ਬਿਸਮ ਰਹੇ ਬਿਸਮਾਦ, ਤਿਸੈ ਵਿਆਪਤ ਮਾਇਆ। ਆਵਸ ਕੋ ਆਪੇ ਆਦੇਸ, ਤੇ ਗੁਣ ਕਾ ਨਾਹੀ ਪ੍ਰਵੇਸ਼। ਜਹ ਏਕੇ ਏਕ ਭਗਵੰਤਾ, ਤੈ ਕੌਣ ਚਿੰਤ ਕਿਤ ਨਾ ਸੰਤ ਪ੍ਰਤਾਪ। ਦੂਰ ਪਾਸ ਗਏ ਆਪੇ ਧਨੀ, ਉਨਕੀ ਸੋਭਾ ਨੂੰ ਬਨੀ। ਆਪੇ ਭੋਗ ਕਰੇ ਅਗਦ ਚੋਜ, ਆਪੇ ਰਸ ਭੋਗਣ ਦਰ ਜੋਗ। ਜਿਸ ਭਾਵੇ ਤਿਸ ਆਪਣ ਨਾਏ ਲਾਵੈ, ਜਿਸ ਭਾਵੇ ਤਿਸ ਖੇਲ ਖਿਲਾਵੈ। ਬੇਸੁਮਾਰ ਅਥਾਹ ਅਗੰਤ ਤੋਲੈ, ਜੋਗ ਨਾ ਬੁਝੋ ਨਾਨਕ ਦਾਸ ਬੋਲੇ। ਸ਼ਲੋਕ। ਜੀ ਜੰਤ ਕੇ ਠਾਕੁਰਾ ਆਪੇ ਵਰਤਨਹਾਰ, ਨਾਨਕ ਕੋ ਪਸਰਿਆ ਦੂਜਾ ਕਾ ਵਿਸਤਾਰ। ਅਸ਼ਟਪਦੀ। ਆਪ ਘਟੇ ਆਪ ਕੰਮੇ ਹਾਰ, ਆਪੇ ਵੇਦ ਆਪ ਵਿਸਤਾਰ। ਜਾਂ ਤਿਸ ਭਾਵੇ ਤਾਂ ਸੇ ਤਿਸ ਪਾਏ, ਆਪਣੇ ਭਾਣੇ ਲਏ ਸਮਾਏ। ਸਮਝੇ ਚੰਨ ਨਹੀਂ ਪੱਥਰ ਮਾ ਏਕ ਬਾਣੀ, ਬ੍ਰਹਮ ਕੀ ਸ਼ਬਦੋ ਬੋਲੇ, ਆਪ।
ਰੌਣਕ ਵਿਲਾ ਮੈਰਿਜ ਪੈਲੇਸ ਖੋਲ੍ਹਿਆ ਹੋਇਆ ਕਲਾਨੌਰ ਰੋਡ ਤੇ, ਗੁਰਦਾਸਪੁਰ ਕਲਾਨੌਰ ਰੋਡ, ਪੰਜਾਬ। ਅੰਦਰ ਵਿਖਾਉਂਦਾ ਮੈਂ ਹੁਣ। ਆਹ ਸ਼ੇਰ ਲਾਇਨ ਇੱਦਾਂ, ਬਾਕੀ ਬਹੁਤ ਖੁੱਲ੍ਹਾ ਵਾ। ਇਹਦੀ ਪਾਰਕਿੰਗ ਵੀ ਵਿਖਾਊਂਗਾ ਤੁਹਾਨੂੰ ਮੈਂ, ਪਾਰਕਿੰਗ ਵੀ। ਬਾਕੀ ਆ
ਧਰਮ ਸੰਤ ਜਨਾ ਸੁਨੇ ਗੁਣ ਭਜਨ
ਇਹ ਲੋਨ ਲੋਨ ਜਿਹਨੂੰ ਕਹਿੰਦੇ ਆ, ਬਾਹਰੀ ਹਿੱਸਾ ਉਹ ਆ। ਸਰਦੀਆਂ 'ਚ ਬਾਹਰ ਵਿਆਹ ਕਾਫੀ ਖੁੱਲ੍ਹਾ ਵਾ।
ਹੋਈ, ਨਾਨਕ ਦਰਸ਼ਨ ਵੇਖ ਸਮੋਈ।
ਅੰਦਰੋਂ ਹਾਲ ਵਿਖਾਉਣਾ ਵਾ, ਬਾਹਰੋਂ ਤੇ ਬਹੁਤ ਸੋਹਣਾ ਬਣਿਆ, ਬਾਹਰੋਂ ਬੜਾ ਸੋਹਣਾ ਵਾ। ਇਹ ਰੌਣਕ ਵਿਲਾ ਪੈਲਸ ਹੈ, ਮੈਰਿਜ ਪੈਲੇਸ। ਇਹ ਹੈਗਾ ਜੀ ਗੁਰਦਾਸਪੁਰ ਕਲਾਨੌਰ ਰੋਡ। ਕਲਾਨੌਰ ਤੋਂ ਗੁਰਦਾਸਪੁਰ ਨੂੰ ਜਾਈਏ ਤੇ ਰਾਹ 'ਚ ਹੁੰਦਾ ਖੱਬੇ ਹੱਥ। ਕਾਫੀ ਕਾਫੀ ਖੁੱਲ੍ਹਾ ਵਾ। ਸੇਵਾ ਦਾ ਮੌਕਾ ਦਿਓ। ਇਹ ਯੂਟਿਊਬ ਤੇ ਪੈਣੀ, ਇੰਸਟਾਗ੍ਰਾਮ ਤੇ ਪੈਣੀ ਹੈ, ਫੇਸਬੁੱਕ ਤੇ ਪੈਣੀ। ਅੰਦਰੋਂ ਦਾ ਹਾਲ ਆ, ਕਾਫੀ ਖੁੱਲ੍ਹਾ ਹਾਲ ਹੈਗਾ। ਅੱਜ ਪਹਿਲੇ ਦਿਨ ਓਪਨਿੰਗ ਅੱਜ। ਕਿੱਡਾ ਸੋਹਣਾ ਬਣਾਇਆ ਡਿਜ਼ਾਈਨ। ਹਾਲ ਕਾਫੀ ਖੁੱਲ੍ਹਾ ਵਾ, ਏਸੀ ਹੈ ਨਾਲੇ ਸਾਰੇ। ਕਾਫੀ ਸੋਹਣਾ ਬਣਿਆ ਵਾ, ਕਾਫੀ ਵਧੀਆ। ਰੌਣਕ ਵਿਲਾ ਮੈਰਿਜ ਪੈਲੇਸ। ਇੱਧਰ ਵਿਖਾ ਦਿੰਦਾ, ਆ ਵੇਖੋ, ਆ ਸਟੇਜ ਆ, ਕਾਫੀ ਖੁੱਲ੍ਹੀ ਸਟੇਜ ਹੈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸੋ ਸਤਿਗੁਰ ਪਿਆਰਾ ਮੇਰਾ ਲਾਲ। ਵਾਹਿਗੁਰੂ। ਸੋ ਗੁਰੂ ਸਾਧ ਸੰਗਤ ਜੀ, ਸਤਿਗੁਰਾਂ ਨੇ ਬੜੀ ਰਹਿਮਤ, ਦਇਆ, ਕਿਰਪਾ ਬਖਸ਼ਿਸ਼ ਕੀਤੀ ਹੈ ਸਿੱਖ ਪਰਿਵਾਰ ਤੇ, ਜੋ ਅੱਜ ਦਾ ਇਹ ਖੁਸ਼ੀਆਂ ਭਰਿਆ ਸਮਾਂ, ਸੁਭਾਗ ਸਮਾਂ ਸਮੂਹ ਸਿੱਖ ਪਰਿਵਾਰ ਨੂੰ ਪ੍ਰਾਪਤ ਹੋਇਆ ਹੈ। ਸਿੱਖ ਪਰਿਵਾਰ ਨੇ ਸਤਿਗੁਰਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਆਪਣੀਆਂ ਖੁਸ਼ੀਆਂ, ਆਪਣੇ ਚਾਅ ਸਤਿਗੁਰਾਂ ਨਾਲ ਸਾਂਝੇ ਕੀਤੇ ਹਨ, ਸਾਰੀ ਸੰਗਤ ਨਾਲ ਸਾਂਝੇ ਕੀਤੇ ਹਨ। ਇਹ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਸਤਿਗੁਰਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਆਪਣੇ ਜਿੱਥੇ ਵੀ ਕਾਰਜ ਪ੍ਰਾਰੰਭ ਕਰਨੇ ਹਨ, ਉੱਥੇ ਸਤਿਗੁਰਾਂ ਦਾ ਓਟ ਆਸਰਾ ਲੈ ਕੇ ਵੱਧ ਤੋਂ ਵੱਧ ਬਾਣੀ ਪੜ੍ਹੀ ਜਾਏ, ਸਤਿਗੁਰਾਂ ਦਾ ਸ਼ੁਕਰਾਨਾ ਕੀਤਾ ਜਾਏ। ਸੋ ਆਪ ਸਾਰੇ ਵਡਭਾਗੀ ਹੋ ਜੋ ਸਤਿਗੁਰਾਂ ਦੀ ਹਜ਼ੂਰੀ ਅੰਦਰ ਬੈਠੇ ਹੋ, ਕੀਰਤਨ ਦਾ ਆਨੰਦ ਮਾਣ ਰਹੇ ਹੋ, ਸੰਗਤਾਂ ਦੇ ਯੋਗ ਹੋ। ਮੈਂ ਬਾਰ-ਬਾਰ ਕਹਿਣਾ ਪਸੰਦ ਨਹੀਂ ਕਰਦਾ, ਮੈਂ ਹੋਰਨਾਂ ਨੂੰ ਵੀ ਕਹਿਣਾ ਵਾ, ਸਾਡੇ ਆਪਣੇ ਸਿੱਖ ਬੰਦੇ ਹੀ ਕੁਰਸੀਆਂ ਤੇ ਬੈਠੇ ਸਾਹਮਣੇ ਸੱਜੇ ਆ, ਹੋਰਨਾਂ ਨੂੰ ਤਾਂ ਕਹਿਣਾ ਆਪਾਂ ਦੂਰ ਸਮਝਦੇ ਆ। ਚੰਗੇ ਭਲੇ ਬੰਦੇ ਕੁਰਸੀਆਂ ਤੇ ਬਹਿ ਕੇ ਕੀਰਤਨ ਸਰਵਣ ਕਰ ਰਹੇ। ਇਸੇ ਕਰਕੇ ਪੈਲਸਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਮਨਾਹੀ ਕੀਤੀ ਗਈ ਸੀ, ਇਸੇ ਕਰਕੇ, ਹੋਰ ਕੋਈ ਵੱਡੇ ਕਾਰਨ ਨਹੀਂ ਸੀ ਹੈਗੇ, ਕਿਉਂਕਿ ਇਹ ਫਿਰ ਇੱਕ ਸ਼ੋਅ ਬਣ ਜਾਂਦਾ ਹੈ। ਜਿੱਦਾਂ ਆਪਾਂ ਸ਼ੋਅ ਨਹੀਂ ਵੇਖਦੇ ਕੁਰਸੀਆਂ ਤੇ ਬਹਿ ਕੇ, ਕੋਈ ਸ਼ੋਅ ਵੇਖਣਾ ਹੋਏ ਤੇ ਉਹ ਕੁਰਸੀਆਂ ਤੇ ਬਹਿ ਕੇ ਹੀ ਵੇਖ ਸਕਦੇ ਆ। ਇਹ ਸਤਿਗੁਰਾਂ ਦੀ ਬਾਣੀ ਆ ਜਿਹੜੀ ਪੜ੍ਹੀ ਜਾ ਰਹੀ ਹੈ। ਬਾਣੀ ਕੀ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ। ਅਸੀਂ ਫਿਰ ਸਤਿਗੁਰਾਂ ਦਾ ਨਿਰਾਦਰ ਕਰਦੇ ਹਾਂ ਏਦਾਂ। ਇਹ ਕੋਈ ਇੱਥੇ ਗੀਤ ਥੋੜ੍ਹਾ ਬੋਲੇ ਜਾਣ ਡੇ, ਸਤਿਗੁਰਾਂ ਦੀ ਬਾਣੀ ਦਾ ਕੀਰਤਨ ਹੋਣ ਡਿਆ। ਤੇ ਮੈਂ ਬੜੀ ਵਾਰੀ ਕਹਿ ਚੁੱਕਾ ਵਾਂ ਕਿ ਜੇ ਤੁਸੀਂ ਇੱਥੇ ਨਹੀਂ ਬਹਿਣਾ ਚਾਹੁੰਦੇ ਤੇ ਪਿੱਛੇ ਜਾ ਕੇ ਵੀ ਬਹਿ ਸਕਦੇ ਜੇ, ਕੁਰਸੀਆਂ ਪਿੱਛੇ ਵੀ ਡੱਕ ਸਕਦੀਆਂ ਵਾ, ਸਾਹਮਣੇ ਕਿਉਂ ਸਤਿਗੁਰਾਂ ਦੇ ਬਰਾਬਰ ਬੈਠਦੇ ਹੋ? ਤੁਸੀਂ ਆਪਣੀ ਥੋੜ੍ਹੀ ਸੋਚ ਬਦਲੋ। ਅਸੀਂ ਸਤਿਗੁਰਾਂ ਕੋਲ ਖੁਸ਼ੀਆਂ ਲੈਣੀਆਂ ਕਿ ਜਾਂ ਸਤਿਗੁਰਾਂ ਦਾ ਨਿਰਾਦਰ ਕਰਕੇ ਉਹਨਾਂ ਕੋਲ? ਇਸ ਕਰਕੇ ਮੈਂ ਵਾਰ-ਵਾਰ ਬੇਨਤੀ ਕਰਦਿਆਂ ਪਿਆ ਵਾਂ ਵੀ ਤੁਸੀਂ ਪਿੱਛੇ ਬੈਠ ਜਾਓ ਜਾ ਕੇ ਕਿਤੇ ਬੈਠਣਾ। ਤੁਸੀਂ ਮੁਕਾਬਲੇ ਤੇ ਬੈਠਦੇ ਜੇ ਬਿਲਕੁਲ ਸਾਹਮਣੇ ਕੁਰਸੀ ਡਾਹ ਕੇ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸਾਡਾ ਮਨ ਖੁਸ਼ ਨਹੀਂ ਹੁੰਦਾ ਜਦੋਂ ਬਾਰ-ਬਾਰ ਸਾਨੂੰ ਇਹ ਗੱਲਾਂ ਕਰਨੀਆਂ ਪੈਂਦੀਆਂ ਨੇ। ਸਾਡਾ ਮਨ ਖੁਸ਼ ਨਹੀਂ ਹੁੰਦਾ, ਕਿਉਂਕਿ ਜੇ ਆਪਣੇ ਬੰਦਿਆਂ ਨੂੰ ਹੀ ਨਹੀਂ ਸਮਝਾਵਾਂਗੇ ਤੇ ਫਿਰ ਹੋਰਨਾਂ ਨੂੰ ਕਿੱਦਾਂ ਸਮਝਾ ਪਾਵਾਂਗੇ? ਆਹ ਕੁਰਸੀਆਂ ਕਿਰਪਾ ਕਰਕੇ ਪਿੱਛੇ ਕਰਵਾ ਦਿਓ ਭਾਜੀ, ਚੰਗਾ ਨਹੀਂ ਲੱਗਦਾ ਏਦਾਂ। ਅਸੀਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗ ਲੈਂਦੇ ਹਾਂ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ,
ਆ ਫੜੇ ਆ ਮੇਰੇ ਤੋਂ ਬਾਲ ਬੱਲਾ ਮੈਂ ਫੜ ਕੇ ਲਾਈਵ ਚੱਲਦਾ ਪਿਆ ਜੇ।
ਈਹਾ ਊਹਾ ਸੱਚ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਮੈਂ ਕਿਹਾ ਵੀਰ ਨੇ ਕੀ ਪਤਾ ਜਾਣਾ ਕਿ ਨਹੀਂ ਜਾਣਾ।
ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਦੁਖ ਬਿਦਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ,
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 ਏਹਾ ਊਹਾ ਸੱਚ ਹੋਵੈ, ਏਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਦੇਵੈ, ਸੋਈ ਸੋਈ ਦੇਵੈ। ਹਰ ਜਨ ਰਾਖੈ ਗੁਰ ਗੋਬਿੰਦ, ਰਾਖੈ ਗੁਰ ਗੋਬਿੰਦ। ਹਰ ਜਨ ਰਾਖੈ ਗੁਰ ਗੋਬਿੰਦ, ਰਾਖੈ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਇਆਲ ਪੁਰਖ ਬਖਸ਼ੰਦ। ਕੰਠ ਲਾਏ ਅਵਗੁਣ ਸਭ ਮੇਟੈ, ਦਇਆਲ ਪੁਰਖ ਬਖਸ਼ੰਦ, ਦਇਆਲ ਪੁਰਖ ਬਖਸ਼ੰਦ, ਦਇਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ, ਈਹਾ ਊਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, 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 ਸੋਈ ਸੋਈ ਦੇਵੈ,
ਸੋਈ ਸੋਈ ਦੇਵੈ, ਸੋਈ ਸੋਈ ਦੇਵੈ,
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ,
ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
YouTube ਤੇ ਵੀ ਕੀਤਾ ਲਾਈਵ, ਇਹ ਵੀ ਕੀਤਾ ਲਾਈਵ, ਮੇਰਾ ਆਪਣਾ ਹੀ YouTube ਤੇ ਲੋਕ ਬਣਾਈਦਾ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਵਾਹਿਗੁਰੂ।
ਸ਼ਲੋਕ ਪਵਨ ਗੁਰੂ ਪਾਣੀ, ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜ
ਛੁਪੇ ਨਾਲ।
ਸੋ ਗੁਰਸਵਾਰਿਓ, ਦਾਸੀਆਂ ਵੱਲੋਂ ਇਤਨੀ ਹੀ ਹਾਜ਼ਰੀ ਪ੍ਰਵਾਨ ਕਰਨੀ। ਸੋ ਅਸੀਂ ਸਤਿਗੁਰਾਂ ਦੇ ਦਰ ਘਰ ਦੇ ਕੂਕਰ ਹਾਂ। ਸਾਡਾ ਫਰਜ਼ ਬਣਦਾ ਹੈ ਕਿ ਸਤਿਗੁਰਾਂ ਦਾ ਆਦਰ ਕਿਸ ਤਰ੍ਹਾਂ ਕਰਨਾ ਹੈ, ਸਤਿਕਾਰ ਕਿਸ ਤਰ੍ਹਾਂ ਕਰਨਾ ਹੈ। ਸਾਡੇ ਕੋਲੋਂ ਜੇ ਭੁੱਲਾਂ ਚੁੱਕਾਂ ਵੀ ਹੋ ਗਈਆਂ ਹੋਣਗੀਆਂ ਤੇ ਉਹਨਾਂ ਦੀ ਮਾਫੀ ਅਸੀਂ ਮੰਗਦੇ ਹਾਂ, ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਜੋ ਸਿੱਖ ਪੰਥ ਨਾਲ ਜੁੜੇ ਹੋਏ ਹਨ। ਚਲੋ ਦੂਸਰਿਆਂ ਦਾ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਸਾਡਾ ਤੇ ਫਰਜ਼ ਬਣਦਾ ਨਾ ਕਿ ਸਤਿਗੁਰਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਹੈ, ਸਤਿਗੁਰਾਂ ਦੀ ਹਜ਼ੂਰੀ ਵਿੱਚ ਕਿਸ ਤਰ੍ਹਾਂ ਬੈਠਣਾ ਹੈ। ਸੋ ਸਾਡੇ ਵੱਲੋਂ ਭੁੱਲਾਂ ਚੁੱਕਾਂ ਦੀ ਮਾਫੀ, ਸਾਰੇ ਪਿਆਰ ਵਿੱਚ ਅਸੀਸ ਬਖਸ਼ੋ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮਾਈਕ ਲਾ ਲੈ।